ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਫਲੱਡ ਕ੍ਰਾਈਸਿਸ ਮੈਨੇਜਮੈਂਟ 'ਚ it has totally failed. ਇਸ ਫਲੱਡਸ ਦੇ ਵਿੱਚ ਲਗਭਗ 4.8 ਲੱਖ ਏਕੜ ਦਾ ਨੁਕਸਾਨ ਹੋਇਆ, 17,000 ਹਾਊਸਿਸ ਡੈਮੇਜ ਹੋਏ। ਉਹਦੀਆਂ ਗਾਈਡਲਾਈਨਸ ਹੈਗੀਆਂ ਕਿ ਵੀ ਤੁਸੀਂ ਪ੍ਰੀਐਮਪਟਿਵ ਮੈਯਰਸ ਲੈਣੇ ਆ, ਮਿਟੀਗੇਟ ਕਿੱਦਾਂ ਕਰ ਸਕਦੇ ਆ ਫਲੱਡ ਇਫੈਕਟਸ ਨੂੰ, ਉਹ ਤੁਸੀਂ ਫੋਲੋ ਕਰ ਲਓ। ਕੋਈ ਫੋਲੋ ਨਹੀਂ ਕੀਤਾ। ਪਾਸਟ ਹਿਸਟਰੀ ਹੁੰਦੀ, ਹੁਣ ਮਾਧੋਪੁਰ ਫਲੱਡ ਗੇਟਸ ਹੈ, ਉਹਦੀ ਰਿਪੇਅਰ ਐਂਡ ਮੇਨਟੇਨੈਂਸ ਤਾਂ ਕਰਵਾ ਲਓ ਮਹਾਰਾਜ, ਉਹ ਵੀ ਨਹੀਂ ਕਰਵਾਏ। 2 ਲੱਖ ਕਿਊਸਿਕ ਵਾਟਰ ਆਇਆ ਤੇ ਫਿਰ ਤੁਸੀਂ ਪਠਾਨਕੋਟ, ਗੁਰਦਾਸਪੁਰ ਫਲੱਡ ਆ ਗਈ। ਕਿ ਵੀ ਇਹਨਾਂ ਨੇ ਆਪ ਖੜੇ ਹੋ ਕੇ ਆਪਣੀ ਹੈਲਪ ਕੀਤੀ ਹੈ। ਇਹ ਠੀਕ ਹੈ ਕਿ ਲਗਭਗ ਜਿਹੜੀਆਂ BJP rule status ਹੈ, ਉਹਨਾਂ ਤੋਂ 20 ਕਰੋੜ ਰੁਪਈਆ ਉਹਨਾਂ ਨੇ ਆਪਣੇ ਤੌਰ ਤੇ ਕੀਤਾ, ਕਿਉਂਕਿ ਪੰਜਾਬ ਵੀ ਕਰਦਾ ਰਿਹਾ, ਪੰਜਾਬ ਨੇ ਕਦੀ ਪਿੱਛੇ ਨਹੀਂ ਹਟਿਆ। ਚਾਹੇ ਹੁਣ ਹਰਿਆਣੇ ਨੇ ਹੈ, ਦਿੱਲੀ ਨੇ ਹੈ, ਗੁਜਰਾਤ ਨੇ ਵੀ ਸਮਾਨ ਭੇਜਿਆ। ਆਪਣੇ ਅਸੈਸਮੈਂਟ ਨੂੰ ਤਿਆਰੀ ਤਾਂ ਪੂਰੀ ਹੋਣੀ ਚਾਹੀਦੀ ਹੈ। ਮੈਂ ਇਹੀ ਤਾਂ ਗੱਲ ਕਰ ਰਿਹਾ ਕਿ ਵੀ ਤੁਹਾਡੀ ਅਸੈਸਮੈਂਟ ਕੀ ਹੈ? ਤੁਸੀਂ ਪ੍ਰਾਈਮ ਮਿਨਿਸਟਰ ਨੂੰ ਮਿਲਣ ਜਾ ਰਹੇ ਹੋ, ਤੁਸੀਂ ਮੀਟਿੰਗ ਤਾਂ ਕਮ ਸੇ ਕਮ ਘਰ ਬੈਠ ਕੇ ਕਰੋ ਤਾਂ ਸਹੀ, ਕਹਿਣਾ ਕੀ ਹੈ?
ਹਾਂਜੀ, ਕਰ ਦਈਏ ਜੀ। ਅੱਜ ਸਾਡੇ ਵਿੱਚ ਸ਼੍ਰੀ ਮਨੋਰੰਜਨ ਕਾਲੀਆ ਜੀ, ਪੂਰਵ ਪ੍ਰਦੇਸ਼ ਅਧਿਅਕਸ਼ ਔਰ ਐਕਸ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਵਿੱਚ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਕਰਨ ਲਈ ਸਾਡੇ ਵਿੱਚ ਪਹੁੰਚੇ ਨੇ। ਮੈਂ ਹੁਣ ਬੇਨਤੀ ਕਰੂੰਗਾ ਸ਼੍ਰੀ ਮਨੋਰੰਜਨ ਕਾਲੀਆ ਜੀ ਨੂੰ, ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਸ਼੍ਰੀ ਮਨੋਰੰਜਨ ਕਾਲੀਆ ਜੀ।
ਪੱਤਰਕਾਰ ਸਾਥੀਓ, ਸਾਰਿਆਂ ਨੂੰ ਨਮਸਕਾਰ। ਅੱਜ ਦੀ ਪ੍ਰੈਸ ਕਾਨਫਰੰਸ, ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਫਲੱਡ ਕ੍ਰਾਈਸਿਸ ਮੈਨੇਜਮੈਂਟ 'ਚ it has totally failed. ਦੇਖੋ, ਇਸ ਫਲੱਡਸ ਦੇ ਵਿੱਚ ਲਗਭਗ 4.8 ਲੱਖ ਏਕੜ ਦਾ ਨੁਕਸਾਨ ਹੋਇਆ, 17,000 ਹਾਊਸਿਸ ਡੈਮੇਜ ਹੋਏ, 4600 ਕਿਲੋਮੀਟਰ ਸੜਕਾਂ ਡੈਮੇਜ ਹੋਈਆਂ, 2.5 ਲੱਖ ਲਾਈਵ ਸਟਾਕ ਹੋਇਆ। ਸਵਾਲ ਇਹ ਹੈ ਕਿ ਕੋਈ ਵੀ ਸਰਕਾਰ ਹੋਵੇ, ਕੋਈ ਵੀ ਸਮਾਂ ਹੋਵੇ, ਫਿਰ ਇਹ ਹੁੰਦਾ ਕਿ ਜਿਹੜੀ ਸਰਕਾਰ ਇੱਕ ਕੰਟੀਨਿਊਸ ਪ੍ਰੋਸੈਸ ਵੀ ਹੈ। ਇੱਕ ਪਾਰਟੀ ਦੀ ਆਂਦੀ ਹੈ ਸਰਕਾਰ, ਦੂਸਰੀ ਪਾਰਟੀ ਦੀ ਆ ਜਾਂਦੀ ਹੈ, ਤੀਸਰੀ ਆ ਜਾਂਦੀ ਹੈ, ਤੇ ਫਿਰ ਇੱਕ ਪਾਸਟ ਰਿਕਾਰਡ ਵੀ ਹੁੰਦਾ ਹੈ, ਪਾਸਟ ਹਿਸਟਰੀ ਵੀ ਹੁੰਦੀ ਹੈ, ਉਹਨੂੰ ਵੀ ਫੋਲੋ ਕਰਦੇ ਆ। ਔਰ ਜਿਹੜੇ ਫਲੱਡ ਸਾਈਕਲ ਹੈ, ਉਹ ਵੀ ਦੌਰਾਨ ਆਂਦੇ ਰਹਿੰਦੇ ਆ ਕਿ ਵੀ 3 ਸਾਲ, 2 ਸਾਲ, 4 ਸਾਲ ਬਾਅਦ ਤੋਂ ਵੀ ਸਬਕ ਸਿੱਖਦਾ ਇਨਸਾਨ। ਹੁਣ ਤੁਸੀਂ ਦੇਖੋ ਕਿ 22 ਚ ਸਰਕਾਰ ਆਈ ਔਰ 25 ਦੇ ਵਿੱਚ ਮੀਟਰੋਲੋਜੀਕਲ ਡਿਪਾਰਟਮੈਂਟ ਅਪ੍ਰੈਲ ਦੇ ਵਿੱਚ ਕਹਿ ਰਿਹਾ ਕਿ ਵੀ ਮੋਰ ਦੈਨ ਐਕਸਪੈਕਟਡ ਰੇਨਸ ਹੋਣੀ ਹੈ, ਹੈਵੀ ਰੇਨਸ ਹੋਣੀ ਹੈ। ਜਦੋਂ ਤੁਹਾਡਾ ਮੀਟਰੋਲੋਜੀਕਲ ਡਿਪਾਰਟਮੈਂਟ ਤੁਹਾਨੂੰ ਅਗਾਹ ਕਰ ਰਿਹਾ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਪ੍ਰੀਐਮਪਟਿਵ ਮੈਯਰਸ ਲਵੋ। ਫਿਰ SDRF, State Disaster Response Force, ਉਹਦੀਆਂ ਗਾਈਡਲਾਈਨਸ ਹੈਗੀਆਂ ਕਿ ਵੀ ਤੁਸੀਂ ਪ੍ਰੀਐਮਪਟਿਵ ਮੈਯਰਸ ਲੈਣੇ ਆ, ਮਿਟੀਗੇਟ ਕਿੱਦਾਂ ਕਰ ਸਕਦੇ ਆ ਫਲੱਡ ਇਫੈਕਟਸ ਨੂੰ, ਉਹ ਤੁਸੀਂ ਫੋਲੋ ਕਰ ਲਓ। ਕੋਈ ਫੋਲੋ ਨਹੀਂ ਕੀਤਾ।
ਫਿਰ ਤੁਸੀਂ ਆਪਣਾ ਇੱਕ ਐਕਸਪੀਰੀਅੰਸ ਹੋਇਆ ਤੁਹਾਨੂੰ, 2023 ਦੇ ਵਿੱਚ ਫਲੱਡਸ ਆਏ ਸੀਗੇ, 1056 ਵਿਲੇਜੇਸ ਉਦੋਂ ਵੀ ਡੈਮੇਜ ਹੋਏ, ਉਦੋਂ ਵੀ ਜਿਹੜਾ ਹੈਗਾ ਪਾਣੀ 'ਚ ਉੱਥੇ ਵੀ ਆਇਆ। ਹੁਣ 2000 ਦੇ ਕਰੀਬ ਆਇਆ, 2300 ਵਿਲੇਜੇਸ ਜਿਹੜੇ ਇਫੈਕਟ ਹੋਏ। ਤੁਸੀਂ 23 ਚੋਂ ਸਬਕ ਲੈ ਲੈਂਦੇ, ਉਹ ਵੀ ਨਹੀਂ ਲਿੱਤਾ। ਫਿਰ 23 ਚ ਇੱਕ ਜੁਆਇੰਟ ਕਮੇਟੀ ਬਣੀ ਹੈਗੀ ਹੈ ਤਿੰਨ ਸਟੇਟਾਂ ਦੀ, ਉਹਦੇ ਚ ਪੰਜਾਬ, ਹਿਮਾਚਲ, ਉੱਤਰਾਖੰਡ। ਉਹਨੇ 24 ਚ ਬਣੀ ਸੀਗੀ ਇਹ ਫਲੱਡਸ ਨੂੰ ਦੇਖਦੇ ਹੋਏ 23 ਦੇ, ਔਰ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਔਰ ਰਿਪੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਿਹੜਾ ਨਾ ਇੱਕ ਸਰਵੇ ਕਰਵਾਓ, ਸਰਵੇ ਜਿਹੜਾ ਹੈਗਾ ਕਿ ਵੀ ਹੈਜ਼ਰਡਸ ਕਿੱਥੋਂ ਕਿੱਥੋਂ ਹੈਗੇ ਆ। ਔਰ 15 ਮਹੀਨੇ ਇਹਨਾਂ ਨੇ ਟੈਂਡਰ ਨਹੀਂ ਫਲੋਟ ਕੀਤਾ। 8.92 ਕਰੋੜ ਦਾ ਜਿਹੜਾ ਟੈਂਡਰ ਸੀਗਾ, ਆਪਾਂ ਹੱਥ ਤੇ ਹੱਥ ਧਰੇ ਦੇ ਧਰੇ ਤੇ ਬੈਠੇ ਗਏ। ਔਰ ਫਿਰ ਬੰਦਾ ਨਹੀਂ ਤਾਂ ਪਾਸਟ ਹਿਸਟਰੀ ਹੁੰਦੀ, ਹੁਣ ਮਾਧੋਪੁਰ ਫਲੱਡ ਗੇਟਸ ਹੈ, ਉਹਦੀ ਰਿਪੇਅਰ ਐਂਡ ਮੇਨਟੇਨੈਂਸ ਤਾਂ ਕਰਵਾ ਲਓ ਮਹਾਰਾਜ, ਉਹ ਵੀ ਨਹੀਂ ਕਰਵਾਏ, ਉਹ ਵੀ ਨਹੀਂ ਕਰਵਾਏ। ਇਫੈਕਟ ਕੀ ਹੋਇਆ ਕਿ ਜਦੋਂ 2 ਲੱਖ ਕਿਊਸਿਕ ਵਾਟਰ ਆਇਆ ਤੇ ਫਿਰ ਤੁਸੀਂ ਪਠਾਨਕੋਟ, ਗੁਰਦਾਸਪੁਰ ਫਲੱਡ ਆ ਗਈ। ਕੋਈ ਐਕਸਪੀਰੀਅੰਸ ਕਿਤੋਂ ਸਬਕ ਨਹੀਂ ਲੈਣਾ। ਚਲੋ ਨੁਕਸਾਨ ਹੋ ਗਿਆ ਪੰਜਾਬ ਦਾ, ਪ੍ਰਧਾਨ ਮੰਤਰੀ ਆ ਰਹੇ ਆ, ਜੇ ਪ੍ਰਧਾਨ ਮੰਤਰੀ ਆ ਰਹੇ ਆ, ਤੁਸੀਂ ਕਮ ਸੇ ਕਮ ਆਪਣੀ ਮਿਨਿਸਟਰਸ ਦੀ, ਕੈਬਨਿਟ ਦੀ ਇੱਕ ਬੈਠਕ ਕਰੋ, ਕਿੰਨਾ ਨੁਕਸਾਨ ਹੋਇਆ ਅਸੀਂ ਦੱਸੀਏ ਤਾਂ ਸਹੀ। ਚਾਹੀਦਾ ਤੇ ਇਹ ਸੀਗਾ ਕਿ ਉਸ ਦਿਨ ਪ੍ਰਾਈਮ ਮਿਨਿਸਟਰ ਦੀ ਬੈਠਕ 'ਚ Chief Minister should have been present, ਮੁੱਖ ਮੰਤਰੀ ਜਾਂਦੇ, ਫਾਈਨਾਂਸ ਮਿਨਿਸਟਰ ਜਾਂਦੇ। ਚਲੋ ਮੁੱਖ ਮੰਤਰੀ ਬਿਮਾਰ ਸੀਗੇ, ਫਾਈਨਾਂਸ ਮਿਨਿਸਟਰ ਜਾਂਦੇ, ਨਹੀਂ ਗਏ। ਕਿਹਨੂੰ ਭੇਜਿਆ? ਇੱਕ ਖੁੱਡੀਆਂ, ਇੱਕ ਮੁੰਡੀਆਂ, ਜੂਨੀਅਰ ਮਿਨਿਸਟਰਸ ਭੇਜਤੇ, ਚੀਫ ਸੈਕਟਰੀ ਗਿਆ। ਹੁਣ ਉੱਥੇ ਪ੍ਰਾਈਮ ਮਿਨਿਸਟਰ ਨੇ ਪੁੱਛਿਆ ਕਿ ਵੀ ਕਿੰਨਾ ਨੁਕਸਾਨ ਹੋਇਆ। ਹੁਣ ਚੀਫ ਸੈਕਟਰੀ ਦੇ ਵਿਊਜ਼ ਤੇ ਲਗਭਗ 13,000 ਕਰੋੜ ਦੇ ਕਰੀਬ ਹੋਇਆ, ਤੇ ਉਹ ਕਹਿੰਦੇ ਜੀ ਸਾਨੂੰ 20,000 ਕਰੋੜ ਦੇ ਦਿਓ। ਉਹ ਭਾਈ, ਤੁਸੀਂ ਆਪਣੇ ਘਰ 'ਚ ਇੱਕ ਫੈਸਲਾ ਤਾਂ ਕਰ ਲਓ, ਆਪਣੇ ਘਰ 'ਚ ਇੱਕ ਫੈਸਲਾ ਤਾਂ ਕਰ ਲਓ, ਕਿੰਨਾ ਨੁਕਸਾਨ ਹੋਇਆ। 30 ਸੈਪਟੰਬਰ ਨੂੰ Prime Minister, sorry, Chief Minister Home Minister ਨੂੰ ਮਿਲੇ। ਉਹਨਾਂ ਨੂੰ ਕਹਿੰਦੇ ਸਾਨੂੰ ਐਕਸਟਰਾ ਜਿਹੜੇ ਹੈਗੇ ਆ ਫੰਡਸ ਦਿੱਤੇ ਜਾਣ। ਕਹਿੰਦੇ ਠੀਕ ਹੈ, ਤੁਸੀਂ ਇੱਕ ਮੈਮੋਰੈਂਡਮ ਜਿਹੜਾ ਹੈਗਾ ਸਾਨੂੰ ਦਿਓ, ਇੱਕ ਕਿੰਨਾ ਕੁ ਲਾਸ ਹੋਇਆ। ਤੁਸੀਂ ਦੇਖੋ, 10 ਦਿਨ ਚ ਅਸੀਂ ਪ੍ਰਿਪੇਅਰ ਹੀ ਨਹੀਂ ਕਰ ਸਕੇ। ਕੱਲ੍ਹ ਦਿੱਤਾ, ਕੱਲ੍ਹ ਦਿੱਤਾ ਇਹਨਾਂ ਨੇ ਮੈਮੋਰੈਂਡਮ ਦਿੱਤਾ ਹੋਮ ਮਿਨਿਸਟਰ ਨੂੰ ਕਿ 13,800 ਕਰੋੜ ਦੇ ਕਰੀਬ ਨੁਕਸਾਨ ਹੋਇਆ। ਪਹਿਲਾਂ ਕਹਿੰਦੇ ਕੋਈ ਦੋ ਤਿੰਨ ਮੀਟਿੰਗਾਂ ਪਹਿਲਾਂ ਹੋਈਆਂ, ਉਹ ਚ ਕੋਈ ਕਹਿਣ 15,000, ਕੋਈ ਕਹਿਣ 1000 ਘਟ ਗਿਆ। ਕਹਿਣ ਤੁਸੀਂ ਇਹ ਰੀਜ਼ਨਿੰਗ ਤਾਂ ਬਣਾ ਕੇ ਭੇਜੋ ਫਿਰ ਇਹਨਾਂ ਨੇ ਜਿਹੜਾ ਚੀਫ ਸੈਕਟਰੀ ਨੇ ਕਿਹਾ ਸੀਗਾ, ਉਹਦੇ ਲਗਭਗ ਹੋਇਆ। ਹੁਣ ਸਵਾਲ ਹੈਗਾ ਕਿ ਵਰਕਿੰਗ ਕਿੱਦਾਂ, ਪਾਲਿਸੀ ਪੈਰਾਲਿਸਿਸ ਹੈਗਾ। ਹੁਣ ਆਮ ਤੌਰ ਤੇ ਹੁੰਦਾ, ਕੋਈ ਵੀ ਸਰਕਾਰ ਹੋਵੇ, ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ, ਹਰ ਇੱਕ ਚੀਫ ਮਿਨਿਸਟਰ ਰੱਖਿਆ ਹੁੰਦਾ। ਕੋਈ ਵੀ ਕਿਸੇ ਵਕਤ ਵੀ ਕੋਈ ਆਪਦਾ ਹੁੰਦੀ ਹੈ, ਕੋਈ ਗੱਲ ਹੁੰਦੀ ਹੈ, ਕਾਲ ਕਰਦੇ ਆ। ਉਹਦੀ ਬਜਾਏ ਤੁਸੀਂ ਰੰਗਲਾ ਪੰਜਾਬ ਸੁਸਾਇਟੀ ਫੰਡ ਬਣਾਤਾ। ਦੋ ਫੰਡ ਦੀ ਕੀ ਜ਼ਰੂਰਤ ਹੈ? ਕੀ ਜ਼ਰੂਰਤ ਹੈਗੀ ਹੈ? ਫਿਰ ਕਹਿੰਦੇ ਜੀ ਚੀਫ ਮਿਨਿਸਟਰ ਫੰਡ 'ਚ ਦੇ ਨਹੀਂ ਰਹੇ ਸੀ ਪੈਸੇ। ਤੇ ਭਾਈ, ਇਹਦਾ ਮਤਲਬ ਇਹ ਹੈਗਾ ਕਿ it calls question mark over the credibility of the chief minister, ਜੇ ਪੈਸਾ ਨਹੀਂ ਆ ਰਿਹਾ। ਫਿਰ ਇੱਕ ਚਿੱਠੀ ਹੈਲਥ ਡਿਪਾਰਟਮੈਂਟ ਪਠਾਨਕੋਟ 'ਚ ਜਾਰੀ ਹੋਈ ਆ। ਆ ਲੈਟਰ ਐਸਐਮਓ ਨੇ ਜਾਰੀ ਕੀਤੀ ਹੈ ਤੇ ਇਹਦੇ ਵਿੱਚ ਇੱਕ ਹੋਰ ਫੰਡ ਕਰਤਾ ਕਿ ਮਿਸ਼ਨ ਚੜ੍ਹਦੀ ਕਲਾ ਫੰਡ, ਤੀਸਰਾ ਫੰਡ ਆ ਗਿਆ ਜੀ। ਮਤਲਬ ਹੈ ਇੱਕ ਟ੍ਰੈਜਡੀ ਹੈ, ਇੱਕ ਕ੍ਰਾਈਸਿਸ ਹੈ, ਉਸ ਦੇ ਤਿੰਨ ਤਿੰਨ ਫੰਡ ਜਿਹੜੇ ਕ੍ਰੀਏਟ ਹੋਏ ਹੋਏ ਆ ਔਰ ਉਹਦੇ ਵਿੱਚ ਐਸਐਮਓ ਸੁਨੀਲ ਚੰਦ ਉਹ ਕਹਿ ਰਿਹਾ ਕਿ 8000 ਐਸਐਮਓ ਦੇਗਾ, ਮੈਡੀਕਲ ਅਫਸਰ 5000 ਦੇਗਾ, ਜਿਹੜਾ ਚੀਫ ਫਾਰਮਾਸਿਸਟ ਹੈ ਉਹ 2000 ਦੇਗਾ, ਕਲਰਕ 1500 ਦੇਗਾ, ਈਵਨ ਕਲਾਸ 4 ਕੋਲੋਂ 1000 ਰੁਪਏ ਲਵੋ। ਜਦੋਂ ਉਹਨੂੰ ਪੁੱਛਿਆ, ਮੁੱਕਰ ਗਿਆ ਤੇ ਸਿਵਲ ਸਰਜਨ ਕਹਿੰਦਾ ਕਿ ਸਿਵਲ ਸਰਜਨ ਦੇ ਆਰਡਰ ਹੋਏ ਆ। ਸਿਵਲ ਸਰਜਨ ਨੇ ਕਿਹਾ ਕਿ ਸਾਨੂੰ ਡੀਐਚਐਸ ਨੇ ਕਿਹਾ। ਹੁਣ ਸਵਾਲ ਇਹ ਹੈ ਕਿ ਕਿਆ ਇਹ ਸਿਰਫ ਪਠਾਨਕੋਟ ਲਈ ਹੈ ਕਿ ਪੂਰੇ ਹੈਲਥ ਡਿਪਾਰਟਮੈਂਟ ਲਈ ਹੈ? ਕੌਣ ਜਵਾਬਦੇਹ ਇਹਦਾ? ਫਿਰ ਇਹ ਕਿ ਬਾਕੀ ਮਹਿਕਮਿਆਂ 'ਚ ਵੀ ਲਿੱਤੇ ਜਾ ਰਹੇ ਹੈ, ਸਾਰੇ ਡਿਪਾਰਟਮੈਂਟ 'ਚ ਲਿੱਤੇ ਜਾ ਰਹੇ ਆ। ਇਹ ਲਿੱਤੇ ਜਾ ਰਹੇ, ਮੈਂ ਕਹਿੰਦਾ ਕੋਈ ਹਰਜ ਨਹੀਂ ਹੈ, ਲੇਕਿਨ ਸਵਾਲ ਇਹ, ਉਹ ਕਲੈਰੀਫਾਈ ਤਾਂ ਕਰੋ। ਚੀਫ ਮਿਨਿਸਟਰ ਸਾਹਮਣੇ ਆਣ, ਹੈਲਥ ਮਿਨਿਸਟਰ ਆਣ ਸਾਹਮਣੇ। ਤੇ ਤੁਸੀਂ ਇੱਕ ਕ੍ਰਾਈਸਿਸ ਹੋਇਆ, ਤੁਸੀਂ ਉਹਨੂੰ ਆਪਦਾ ਹੈ, ਲੇਕਿਨ ਇਹ ਚਾਹੁੰਦਾ ਪਿਆ ਨਹੀਂ ਜੀ, ਇਹ ਕੰਢੀ ਏਰੀਆ ਦੇ ਵਿੱਚ ਜਿਹੜੇ ਨਾ ਪੈਸਾ ਖਰਚ ਹੋਣਾ, ਉੱਥੇ ਲਾਣਾ। ਉਹ ਨਵਾਂ ਆਪਣਾ ਰੀਜ਼ਨਿੰਗ ਦੇ ਰਹੇ। ਸਵਾਲ ਇਹ ਹੈ ਕਿ ਬਈ ਕਿਸ ਢੰਗ ਦੀ ਵਰਕਿੰਗ ਜਿਹੜੀ ਹੈਗੀ ਹੈ, ਕਿਉਂਕਿ ਇੱਕੋ ਦੁਹਾ ਹੈ ਨਾ, "ਧੀਰਜ ਧਰਮ ਮਿੱਤਰ ਔਰ ਨਾਰੀ, ਆਪਤ ਕਾਲ ਪਰਖੀਏ ਚਾਰੀ।" ਕਿ ਬੰਦੇ ਦਾ ਕ੍ਰਾਈਸਿਸ ਦੇ ਵਿੱਚ ਇਨਸਾਨ ਦਾ ਇਮਤਿਹਾਨ ਹੁੰਦਾ, ਇੰਸਟੀਟਿਊਸ਼ਨ ਦਾ ਇਮਤਿਹਾਨ ਹੁੰਦਾ, ਚੀਫ ਮਿਨਿਸਟਰ ਦਾ ਇਮਤਿਹਾਨ ਹੁੰਦਾ, ਸਰਕਾਰ ਦਾ ਇਮਤਿਹਾਨ ਹੁੰਦਾ। ਇਹ ਸਰਕਾਰ, it has totally failed in the crisis to tackle.